ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜਤੋ ਪਿਛਲੀ ਪੁੰਨਿਆ ਦੇ ਦਿਨ ਤੀਰਥ ਦੇ ਗੁਰ ਮੇਲੇ ਪਿਆਰੇ, ਪੰਜ ਦਸੰਬਰ ਸ਼ਨੀਵਾਰ ਲਈ ਗੁਰ ਪਰਮੇਸ਼ਵਰ ਬਚਨ ਉਸਾਰੇ। ਆਦਿ ਪੁਰਖ ਦੀ ਜੋਤੀ ਅੰਦਰ ਜੋਤ ਮਿਲਾਉਣ ਦਾ ਕੀਤਾ ਜਾਤੋ ਗੁਰ ਫਰਮਾਨ। ਤਾਤੋ ਸੰਗਤਾਂ ਹੁਮ ਹੁਮਾ ਕੇ ਰੋਜ਼ ਆਉਂਦੀਆਂ ਗੁਰ ਸਥਾਨ। ਦੋਵੇਂ ਵੇਲੇ ਸਤਿਗੁਰ ਜੀ ਖੁਦ ਸੰਗਤਾਂ ਵਿੱਚ ਪ੍ਰਵਚਨ ਸੁਣਾਉਂਦੇ। ਸਭ ਜੀਆਂ ਦੀਆਂ ਕਰਨ ਮੁਰਾਦਾਂ ਪੂਰੀਆਂ, ਮਨ ਇੱਛੇ ਫਲ ਝੋਲੀ ਪਾਉਂਦੇ। ਸਤਿਗੁਰ ਦੀ ਬ੍ਰਹਮ ਲੋਕ ਜਾਣ ਨੂੰ ਜਿਉਂ-ਜਿਉਂ ਦਿਨ ਸੀ ਲਾਗੇ ਆਉਂਦੇ। ਰੂਪ ਧਾਰ ਜਥਿਆਂ ਦਾ ਸੰਗਤਾਂ ਤਿਉਂ-ਤਿਉਂ ਆਪਣਾ ਪਿਆਰ ਦਿਖਾਉਂਦੇ। ਸਤਿਗੁਰ ਦਾ ਦੀਦਾਰ ਕਰਨ ਲਈ ਏਦਾਂ ਸੰਗਤਾਂ ਤੁਰ ਤੁਰ ਆਉਂਦੀਆਂ। ਹਰਿਦੁਆਰ ਜਿਉਂ ਕੁੰਭ ਦੇ ਮੇਲੇ ਸੰਗਤਾਂ ਨਾਲ ਜਾਣ ਜੈਕਾਰੇ ਲਾਉਂਦੀਆਂ। ਤੀਰਥ ਗਿਰਦੇ ਆਸ਼ਰਮ ਅੰਦਰ ਇਉਂ ਜਾਪਣ ਪਏ ਭਗਤ ਪਿਆਰੇ, ਉੱਗ ਪੈਣ ਜਿਉਂ ਧਰਤੀ ਅੰਦਰੋਂ ਇੱਕੋ ਵਾਰ ਅਰਸ਼ਾਂ ਤੇ ਤਾਰੇ। ਰਾਗੀ ਕਵੀ ਸੰਗੀਤ ਮੰਡਲੀਆਂ ਸੰਤ ਤੇ ਪ੍ਰਚਾਰਕ ਆਉਂਦੇ। ਸਤਿਗੁਰ ਦੇ ਪ੍ਰਵਚਨਾਂ ਵਿੱਚੋਂ ਦੋਵੇਂ ਵਕਤ ਦੀਵਾਨ ਸਜਾਉਂਦੇ। ਮੁਨਸ਼ੀ ਨਾਥ ਗੁਰਾ ਜੋ ਬਖਸ਼ਿਆ ਗੁਰ ਸੰਗਤਾਂ ਦੀ ਭੇਟ ਚੜਾਉਂਦੇ। ਜੀਵਨ ਲਈ ਸਵੈਮਾਨ ਦਾ ਜੀਵਨ ਸਤਿਗੁਰ ਅੰਮ੍ਰਿਤ ਰੂਪੀ ਵਚਨ ਸੁਣਾਉਂਦੇ। ਗੁਰ ਫਰਮਾਉਂਦੇ, ਸਾਧ ਸੰਗਤ ਜੀ, ਇਸ ਜੀਵਨ ਦਾ ਇੱਕ ਇਹੋ ਹੀ ਲਾਹਾ, ਆਦਿ ਪੁਰਖ ਦੀ ਯਾਦ ਦੇ ਅੰਦਰ ਰੰਗਿਆ ਜਾਵੇ ਹਰ ਇੱਕ ਸਾਹ। ਆਦਿ ਪੁਰਖ ਦੀ ਝੋਲੀ ਅੰਦਰ ਜਿੱਧਰ ਦੇਖੀਏ ਜਗਤ ਪਿਤਾ ਇਹਨੂੰ ਪ੍ਰਕਿਰਤੀ ਚੋਂ ਨਜ਼ਰੀ ਆਵੇ। ਪਾਰ ਬ੍ਰਹਮ ਈਸ਼ਵਰ ਦੀ ਮਸਤੀ ਭਗਤ ਜਨਾਂ ਦੀ ਰੂਹ ਨਸ਼ਿਆਵੇ। ਇਹ ਪਦਵੀ ਹੈ ਉਸ ਨੂੰ ਮਿਲਦੀ ਆਦਿ ਪੁਰਖ ਸੰਗ ਜਿਸ ਦੀ ਪ੍ਰੀਤੀ ਜੁਗਾਂ ਬੱਧੀ, ਜਿਸ ਜੋਗੀ ਨੇ ਜਨਮ ਜਨਮ ਤੋਂ ਹੋਈ ਭਗਤੀ ਕੀਤੀ। ਸ਼ਬਦ ਗੁਰੂ ਤੋਂ ਜੁਗਤੀ ਲੈ ਕੇ ਕਠਨ ਤਪੱਸਿਆ ਹਿਰਦਿਓ ਕਰਕੇ ਪਹੁੰਚਾ ਜੋ ਭਗਵਾਨ ਦੁਆਰੇ, ਆਪਣਾ ਸੀਸ ਤਲੀ ਤੇ ਧਰ ਕੇ ਤਖਤਾ ਤਾਜਾ ਫੌਜਾਂ ਵਾਲੇ ਕਰਨ ਉਹਦੀ ਪ੍ਰਦਖਣਾ ਸਾਰੇ। ਝੁਕ ਝੁਕ ਉਸ ਦੇ ਚਰਨਾਂ ਅੰਦਰ ਪਹੁੰਚਣ ਸੂਰਜ ਚੰਨ ਸਿਤਾਰੇ। ਸਤਿਗੁਰ ਬੋਲੇ, ਸਾਧ ਸੰਗਤ ਜੀ, ਆਦਿ ਪੁਰਖ ਜੀ ਦੇ ਭਾਗ ਜਗਾਵੇ, ਉਸ ਪ੍ਰਾਣੀ ਦੇ ਪੂਰਨ ਸਿਰ ਤੇ ਤ੍ਰੈਲੋਕੀ ਦਾ ਛਤਰ ਝੁਲਾਵੇ।